ਇੱਕ ਪਾਸੇ ਡੀਜੀਪੀ ਪੰਜਾਬ ਪੁਲਿਸ ਵੱਲੋਂ ਪ੍ਰਤੀ ਲੋਕਾਂ ਇਨਸਾਫ ਸਮੇਂ ਸਿਰ ਦੇਣ ਦੀਆਂ ਗੱਲਾਂ ਹੁੰਦੀਆਂ ਹਨ ਪਰ ਦੂਜੇ ਪਾਸੇ ਹਲਕਾ ਅਮਰਗੜ थाना ਅਧੀਨ ਆਉਂਦੇ ਪਿੰਡ ਪਟੀਆਂ ਖੁਰਦਾਦਾ ਗੁਰਮੀਤ ਸਿੰਘ ਪਿਛਲੇ ਕਰੀਬ ਇੱਕ ਹਫ਼ਤੇ ਤੋਂ ਸਿਵਲ ਹਸਪਤਾਲ ਮਾਲੇਰ ਕੋੜਲਾ ਵਿੱਚ ਪੁਲਿਸ ਦੀ ਉਡੀਕਾ ਰਿਹਾ ਹੈ ਹਸਪਤਾਲ ਵਿੱਚ ਦਾਖਲ ਗੁਰਮੀਤ ਮੁਤਾਬਕ ਪਿੰਡ ਦੇ ਕੁਝ ਲੋਕਾਂ ਨੇ ਗਲੀ 'ਚ ਚੁੱਕ ਕੇ ਘਰ ਲੈ ਜਾ ਕੇ ਉਸ ਨਾਲ ਟੱਕਰ ਮਾਰ ਕੀਤੀ ਤੇ ਉਸਦੀ ਵੀਡੀਓ ਵੀ ਵਾਇਰਲ ਕੀਤੀ ਗੁਰਮੀਤ ਸਿੰਘ ਨੇ ਦੱਸਿਆ ਕਿ ਪੁਲਿਸ ਪਤਾ ਨਹੀਂ ਕਿਸ ਦਬਾਅ ਹੇਠ ਮੈਨੂੰ ਇਨਸਾਫ ਨਹੀਂ ਦੇ ਰਹੀ ਜਦੋਂ ਇਸ ਸੰਬੰਧੀ ਥਾਣਾ ਮੁਖੀ ਅਮਰਗੜ ਦਾ ਪੱਖ ਜਾਣਨ ਲਈ ਸੰਪਰਕ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਉਹ ਕੋਰਟ ਵਿੱਚ ਗਏ ਹੋਏ ਹਨ ਅਗੇ ਹੋਰ ਕੀ ਕਿਹਾ ਇਹ ਤੁਸੀਂ ਸੁਣੋ よし。<laughs> <laughs>

ਆ ਬਣਾ ਬਣਾ ਮੋੜ ਦੇ ਨਾ ਉਹ ਤੁਸ ਜੀ ਕੰਪਾਈਟ ਉਹ ਅੱਜ ਤੁਸਰੇ ਕੀ ਜਾਨਨੇ ਆ ਉਹ ਵੀ ਤੁਹਾਡਾ ਗਰਮੀਸ਼ ਸਿੰਘ ਸਰ ਤੁਹਾਡਾ ਕੀ ਹੋਇਆ ਤੁਸੀਂ ਹੱਥਾਂ ਅੰਦਰ ਆਏ ਹੋ ਸਾਡੇ ਲੜਾਈ ਹੋ ਗਈ ਬੰਦੇ ਜੀ ਮੇਰਾ ਦੋਨੇ ਪਾਸੇ ਕਾਰ ਆਈ ਮੈਂ ਆਪਣੇ ਬਾਹਰ ਲੈ ਘਰੇ ਗਿਆ ਸੀਗਾ ਅੱਜ ਤਾਂ ਕਰਾਇਦਾਰ ਆਇਆ ਇਹਨੇ ਮਾਹੀ ਉਹਨਾਂ ਦੇ ਬਾਹਰ ਕੋ ਲਾ ਲਿਆ ਮੈਂ ਉੱਤੀ ਬਾਸ ਮੜਿਆ ਜਦ ਬਾਹਰ ਲਾ ਲਿਆ ਮੈਂ ਬਾਸ ਤੋਂ ਮੜਿਆ ਮਰੇ ਪਿੱਛੋਂ ਆ ਕੇ ਧਫਾ ਮਾਰਿਆ ਜੀ ਮੁੰਡਾ ਇੱਕ ਬੰਦੇ ਨੇ ਧਫਾ ਮਾਰਿਆ ਤੇ ਤਿੰਨ ਚਾਰ ਤਿੰਨ ਬੰਦੇ ਪਿੱਛੋਂ ਭੱਜ ਗਏ ਨੇ ਉਹ ਚਾਰ ਬੰਦੇ ਚਾਕੇ ਘਰੇ ਲੈ ਗਏ ਉੱਥੇ ਮੈਨੂੰ ਇਹਨਾਂ ਪੁੱਟ ਮਾਰ ਕੇ ਦੀ ਬਹੁਤ ਜਿਆਦਾ ਉਸ ਤੋਂ ਬਾਅਦ ਮੈਨੂੰ ਕਿੰਦਾ ਕਰੇ ਛੱਡ ਕੇ ਗਏ ਸਾਡੇ ਪਿੰਡ ਦਾ ਬੰਦਾ ਜੀ ਨਹੀਂ ਤੁਹਾਨੂੰ ਉਹ ਪੁੱਟ ਮਾਰ ਕੇ ਕਿੱਥੇ ਦੀ ਆ ਕੇ ਕੀਤੀ ਉਹਨਾਂ ਨੇ ਘਰੇ ਲੈ ਜਾ ਕੇ ਸਰ ਘਰੇ ਉਹਦੀ ਵੀਡੀਓ ਬਣਾਈ ਉਹਨਾਂ ਨੇ ਹਾਂ ਜੀ ਉਹਨਾਂ ਨੇ ਬਣਾਈ ਦੀ ਵੀਡੀਓ ਉਹ ਵੀਡੀਓ ਨੇ ਵਾਇਰਲ ਵੀ ਕੀਤੀ ਹੈ ਬੈਰ ਲਵੇ ਕੀਤੇ ਸਰ ਤੇ ਉਹਦੇ ਬਾਅਦ ਤੁਹਾਡੀ ਹੁਣ ਇੱਥੇ ਤੁਸੀਂ ਦਾਖਲ ਹੋ ਗਏ ਤੇ ਕੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਹਾਂ ਸਰ ਕੋਈ ਕਾਰਵਾਈ ਨਹੀਂ ਕਿਹੜੀ ਤਰੀਕ ਨੂੰ ਤੁਸੀਂ ਦਾਖਲ ਹੋਏ ਤੇ 23 ਤਰੀਕ ਨੂੰ ਆਮੜਾ ਹੋਈ ਸੀਗੀ ਸਾਹ ਕੋਈ ਪੁਲਿਸ ਹੁੰਤੇ ਥੋੜੇ ਪੁਲਿਸ ਵਾਲਾ ਕੋਈ ਆਇਆ ਨਹੀਂ ਨਹੀਂ ਸਰ ਆਇਆ ਨਹੀਂ ਸੰਦੀਪ ਸਿੰਘ ਤੁਸੀਂ ਅੱਜ ਹਸਤਾ ਜੀ ਆਪਣੇ ਚਾਚਾ ਜੀ ਨਾਲ ਆਏ ਹੋ ਕੀ ਕੰਮ ਇਹਨਾਂ ਨੂੰ ਸਾਡੇ ਪਿੰਡ ਦੇ ਬੰਦੇ ਨੇ ਚੱਕ ਕੇ ਆਪਣੇ ਘਰ ਲੈ ਗਏ ਤੇ ਉਹਨੂੰ ਕੁੱਟਮਾਰ ਕੀਤੀ ਜੋਸ ਤੋਂ ਬਾਅਦ ਸਰਪੰਚ ਜੀ ਨੂੰ ਬੁਲਾਇਆ ਗਿਆ ਇਹਨਾਂ ਨੂੰ ਖੋਲਿਆ ਗਿਆ ਇਹਨਾਂ ਨੂੰ ਘਰ ਛੱਡਿਆ ਗਿਆ ਜੀ ਤੇ ਉਸ ਤੋਂ ਬਾਅਦ 23 ਤਰੀਕ ਨੂੰ ਮੈਂ ਸ਼ਾਮ ਦੁਪਹਿਰ ਨੂੰ ਆਇਆ ਜੀ ਇਹਨਾਂ ਦੀ ਹਾਲਤ ਬਹੁਤ ਗੰਭੀਰ ਸੀਗੀ ਇਹਨਾਂ ਨੂੰ ਫਿਰ ਮੈਂ ਚੱਕ ਕੇ ਐਡਮਿਟ ਕਰਾਤਾ ਜੀ ਕਿੱਥੇ ਕਰਾਇਆ ਐਡਮਿਟ ਐਡਮਿਟ ਅਮਰਗੜ ਜੀ ਫਿਰ ਅਮਰਗੜ ਤੋਂ ਅਮਰਗੜ ਤੋਂ ਤੁਹਾਨੂੰ ਰੈਫਰ ਕਰਤਾ ਜੀ ਪਟਿਆਲੇ ਪਟਿਆਲੇ ਤੋਂ ਤੁਸੀਂ ਚੰਡੀਗੜ੍ਹ ਚੰਡੀਗੜ੍ਹ ਤੋਂ ਫਿਰ ਅਸੀਂ ਆ ਕੇ ਰੈਫਰ ਹੋ ਕੇ ਪਰ ਅਮਰਗੜ ਅਮਰਗੜ ਤੋਂ ਤੁਹਾਨੂੰ ਰੈਫਰ ਕਰਤਾ ਜੀ ਮਰੀ ਕੋਲ ਤੇ ਮਲੇਰ ਕੋਲੇ ਆਨ ਤੋਂ ਬਾਅਦ ਕੋਈ ਪੁਲਿਸ ਵਾਲਾ ਕੋਈ ਬਿਆਨ ਜਾਂ ਟਿਆਲ ਨਹੀਂ ਆਇਆ ਸਾਡੀ ਕੋਈ ਸੁਣਵਾਈ ਨਹੀਂ ਹੋਈ ਇੱਥੇ ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ ਸਾਡੀ ਸਰਕਾਰ ਤੋਂ ਮੰਗ ਕਰਦੇ ਸਾਡਾ ਕੋਈ ਇਹਦਾ ਕੋਈ ਹੱਲ ਹੋਣਾ ਚਾਹੀਦਾ